ਭਵਾਨੀਗੜ੍ਹ ਇੱਥੋਂ ਦੇ ਨੇੜੇ ਨਾਭਾ ਕੈਂਚੀਆਂ ਰੋਡ ਤੇ ਖਸਤਾ ਹਾਲਤ ਕਾਰਨ ਟਰਾਲੀ ਪਲਟੀ, ਲੋਕਾਂ ਵੱਲੋਂ ਪੰਜਾਬ ਸਰਕਾਰ ਵਿਰੁੱਧ ਕੀਤੀ ਨਾਅਰੇਬਾਜ਼ੀ। ਨਾਭਾ ਕੈਂਚੀਆਂ ਰੋਡ ਦੀ ਲੰਮੇ ਸਮੇਂ ਤੋਂ ਖਰਾਬ ਪਈ ਹਾਲਤ ਨੇ ਅੱਜ ਇੱਕ ਹੋਰ ਗੰਭੀਰ ਹਾਦਸੇ ਨੂੰ ਜਨਮ ਦਿੱਤਾ। ਭੂੰਗ ਨਾਲ ਭਰੀ ਇੱਕ ਟਰਾਲੀ ਸੜਕ ਦੇ ਡੂੰਘੇ ਖੱਡਿਆਂ ਕਾਰਨ ਅਚਾਨਕ ਪਲਟ ਗਈ, ਜਿਸ ਨਾਲ ਇਲਾਕੇ ਵਿੱਚ ਦਹਿਸ਼ਤ ਅਤੇ ਗੰਭੀਰ ਚਰਚਾ ਦਾ ਮਾਹੌਲ ਬਣ ਗਿਆ। ਹਾਦਸੇ ਤੋਂ ਬਾਅਦ ਦੁਕਾਨਦਾਰ ਤੇ ਰਾਹਗੀਰਾਂ ਤੇ ਸਥਾਨਕ ਨਿਵਾਸੀਆਂ ਨੇ ਇਕੱਠੇ ਹੋ ਕੇ ਪੰਜਾਬ ਸਰਕਾਰ ਵਿਰੁੱਧ ਜ਼ਬਰਦਸਤ ਨਾਅਰੇਬਾਜ਼ੀ ਕੀਤੀ। ਮੌਕੇ ਤੇ ਮੌਜੂਦ ਅੰਮ੍ਰਿਤਪਾਲ ਸਿੰਘ ਅਤੇ ਗੁਰਪ੍ਰੀਤ ਸਿੰਘ ਕੰਧੋਲਾ ਨੇ ਕਿਹਾ ਕਿ ਕੈਂਚੀਆਂ ਰੋਡ ਦੀ ਹਾਲਤ ਇਸ ਕਦਰ ਬਦਤਰ ਹੈ ਕਿ ਲੋਕਾਂ ਦੀ ਦਿਨਚਰੀ ਜੀਵਨ ਤਕਲੀਫ ਨਾਲ ਭਰਿਆ ਬਣ ਚੁੱਕਿਆ ਹੈ। ਉਨ੍ਹਾਂ ਦੱਸਿਆ ਕਿ ਕੁਝ ਮਹੀਨੇ ਪਹਿਲਾਂ ਹਲਕਾ ਵਿਧਾਇਕ ਬੀਬੀ ਭਰਾਜ ਵੱਲੋਂ ਇੱਕੀ ਦਿਨਾਂ 'ਚ ਸੜਕ ਦੀ ਸਮੱਸਿਆ ਹੱਲ ਕਰਨ ਦਾ ਭਰੋਸਾ ਦਿੱਤਾ ਗਿਆ ਸੀ, ਪਰ ਅਜੇ ਤੱਕ ਕੋਈ ਕੰਮ ਸ਼ੁਰੂ ਨਹੀਂ ਹੋਇਆ, ਨਾ ਹੀ ਹਾਲਤ ਵਿੱਚ ਸੁਧਾਰ ਆਇਆ ਹੈ। ਨਰਕ ਵਾਲੀ ਜ਼ਿੰਦਗੀ ਜਿਉਂ ਰਹੇ ਨੇ ਲੋਕ। ਸੜਕ ਦੀ ਖਰਾਬੀ ਨਾਲ ਹਾਦਸੇ ਨਾਲ ਰੋਜ਼ ਦਾ ਮਾਮਲਾ ਬਣ ਗਿਆ ਹੈ। ਉਹਨਾਂ ਕਿਹਾ ਕਿ ਸਥਾਨਕ ਨਿਵਾਸੀਆਂ ਨੇ ਸੀਵਰੇਜ ਦੇ ਗੰਦੇ ਪਾਣੀ ਦੀ ਲਾਪਰਵਾਹੀ ਤੇ ਤਿੱਖੀ ਚਿੰਤਾ ਜਤਾਈ। ਉਹਨਾਂ ਚੇਤਾਵਨੀ ਦਿੱਤੀ, ਜੇਕਰ ਹਾਲਤ ਇਉਂ ਹੀ ਰਹੇ ਤਾਂ ਇਲਾਕੇ ਵਿੱਚ ਭਿਆਨਕ ਬਿਮਾਰੀ ਫੈਲ ਸਕਦੀ ਹੈ ਤੇ ਲੋਕਾਂ ਨੇ ਕਿਹਾ ਕਿ ਕਈ ਵਾਰ ਹਾਦਸੇ, ਅਰਜ਼ੀਆਂ ਤੇ ਮੰਗਾਂ ਦੇ ਬਾਵਜੂਦ ਕੋਈ ਵੀ ਅਧਿਕਾਰੀ ਮੌਕਾ ਵੇਖਣ ਨਹੀਂ ਪਹੁੰਚਿਆ। ਇਸ ਸੰਬੰਧੀ ਜਦੋਂ ਐਸਡੀਐਮ ਮਨਜੀਤ ਕੌਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ, ਸੜਕ ਮੁਰੰਮਤ ਲਈ ਟੈਂਡਰ ਪਾਸ ਹੋ ਚੁੱਕਿਆ ਹੈ, ਇੱਕ ਦੋ ਦਿਨਾਂ ਵਿੱਚ ਅਲਾਟਮੈਂਟ ਜਾਰੀ ਹੋ ਜਾਵੇਗਾ, ਇਸ ਤੋਂ ਬਾਅਦ ਕੰਮ ਤੁਰੰਤ ਸ਼ੁਰੂ ਕਰਵਾ ਦਿੱਤਾ ਜਾਵੇਗਾ। ਰੋਸ ਪ੍ਰਦਰਸ਼ਨ ਦੌਰਾਨ ਹਰਜੀਤ ਸਿੰਘ ਮਾਹੀ, ਅੰਮ੍ਰਿਤਪਾਲ ਸਿੰਘ ਸਮੇਤ ਕਈ ਦੁਕਾਨਦਾਰ, ਰਾਹਗੀਰ ਮੌਜੂਦ ਸਨ। ਲੋਕਾਂ ਨੇ ਸਪਸ਼ਟ ਕੀਤਾ ਕਿ ਜੇਕਰ ਸਰਕਾਰ ਨੇ ਤੁਰੰਤ ਕਾਰਵਾਈ ਨਾ ਕੀਤੀ ਤਾਂ ਵੱਡੇ ਪੱਧਰ ਤੇ ਸੰਘਰਸ਼ ਦੀ ਤਿਆਰੀ ਕੀਤੀ ਜਾਵੇਗੀ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਇਸ ਦੌਰਾਨ ਅੱਗੇ ਹੋਰ ਕੀ ਕਿਹਾ, ਜਰਾ ਸੁਣੋ।
ਆਪਣਾ ਨਾਮ ਜੀ?
ਮੇਰਾ ਨਾਮ ਅਮਰਤ ਸਿੰਘ ਹੈ ਜੀ।
ਅੱਜ ਨਾਅਰੇਬਾਜ਼ੀ ਕੀਤੀ ਹੈ, ਕਿਸ ਸੰਬੰਧ ਵਿੱਚ ਨਾਅਰੇਬਾਜ਼ੀ ਕੀਤੀ ਹੈ?
ਮੈਂ ਸੰਬੰਧ ਜੀ ਦੇਖੋ ਰੇ, ਸਾਰਾ ਬੁਰਾ ਹਾਲ ਆ ਜੀ, ਡੇਲੀ ਹਾਦਸੇ ਹੁੰਦੇ ਨੇ ਜੀ। ਅੱਜ ਹਾਦਸਾ, ਕੋਈ ਵੀ ਜਾਨੀ ਨੁਕਸਾਨ ਹੋ ਸਕਦਾ, ਇਹਨੂੰ ਕੋਈ ਦੇਖ ਨਹੀਂ ਰਿਹਾ।
ਕਿੰਨਾ ਕੁ ਚਿਰ ਹੋ ਗਿਆ ਇਹਨੂੰ ਮਤਲਬ?
ਇਹ ਜਿੱਦਣ ਦੀ ਸਰਕਾਰ ਬਣੀ ਆ, ਬੀਬੀ ਨੇ ਭਰਾਜ ਵੀ ਇੱਥੇ ਕਾਂਗਰਸ ਸਰਕਾਰ ਤੋਂ ਪਹਿਲਾਂ ਉਰੇ ਜੀਰੀ ਲਾ ਕੇ ਗਈ ਆ, ਵੀ ਉਹ ਸਰਕਾਰ ਮਾੜੀ ਆ, ਕੁਝ ਨਹੀਂ ਕਰਦੀ। ਜਦੋਂ ਇਹਨਾਂ ਦੀ ਸਰਕਾਰ ਆਈ ਆ, ਇਹਨਾਂ ਨੇ ਕੁਝ ਨਹੀਂ ਕਰਿਆ। ਖੁਦ ਆਪ ਬੀਬੀ ਭਰਾਜ ਉਰੇ ਜੀਰੀ ਲਾ ਕੇ, ਮੇਰੇ ਲਈ ਵੀਡੀਓ ਪਈਆਂ ਨੇ, ਉਹ ਵੀ ਪਾ ਦਾਂ ਤੁਹਾਨੂੰ।
ਮੰਗ ਕੀ ਕਰਦੇ ਹੋ?
ਮੰਗ ਕੀ, ਬਸ ਵੀ ਕੰਮ ਹੋਣਾ ਚਾਹੀਦਾ ਜੀ।
ਕਿਤੇ ਮਤਲਬ ਕਿ ਕੋਈ ਅਹ, ਸੁਨੇਹਾ ਲਾਇਆ ਹੋਊਗਾ ਕਿਤੇ ਪ੍ਰਸ਼ਾਸਨ?
ਸੁਨੇਹਾ ਜੀ, ਆਉਂਦੇ ਨੇ, ਦੇਖ ਕੇ ਵਗ ਜਾਂਦੇ ਨੇ ਜੀ।
ਕੋਈ ਹੱਲ ਨਹੀਂ ਹੋ ਰਿਹਾ?
ਕੋਈ ਹੱਲ ਨਹੀਂ, ਕੋਈ ਹੱਲ ਨਹੀਂ। ਤਿੰਨ ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਕੋਈ ਹੱਲ ਨਹੀਂ ਜੀ।
ਨਾਮ ਜੀ?
ਮੇਰਾ ਨਾਮ ਬੇਅੰਤ ਸਿੰਘ ਹੈ ਜੀ ਵੀਰੇ।
ਯਾਰ ਜੀ, ਕੀ ਹਾਦਸਾ ਵਾਪਰਿਆ ਅੱਜ, ਕੀ ਕਹਿਣਾ ਚਾਹੁੰਦੇ ਹੋ?
ਹਾਦਸਾ ਇਹ ਵਾਪਰਿਆ ਵੀਰੇ, ਆਹ ਦੇਖ ਲਓ ਕਿੱਡੇ ਕਿੱਡੇ ਖੱਡੇ ਨੇ ਤੇ ਕਿੰਨਾ ਕਿੰਨਾ ਗੰਦ ਹੈਗਾ। ਇੱਥੇ ਮੌਤਾਂ ਵੀ ਹੁੰਦੀਆਂ ਨੇ, ਨੁਕਸਾਨ ਵੀ ਹੁੰਦੇ ਨੇ, ਟਰਾਲੀਆਂ ਵੀ, ਟਰੈਕਟਰ ਵੀ ਡਿੱਗਦੇ ਨੇ, ਗੱਡੀਆਂ ਦੇ ਵੀ ਐਕਸੀਡੈਂਟ ਹੁੰਦੇ ਨੇ।
ਅੱਜ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ? ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਅੱਜ ਘੱਟੋ ਘੱਟ ਡੇਢ ਦੋ ਲੱਖ ਦਾ ਨੁਕਸਾਨ ਹੋ ਗਿਆ ਜੀ ਸਾਡਾ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਸਰਕਾਰ ਵਧੀਆ ਤੋਂ ਵਧੀਆ ਬਣੇ ਤੇ ਆਪਣਾ ਆਹ ਜਿਹੜਾ ਗੰਦ ਆ, ਸਫਾਈ ਸੜਕਾਂ ਦਾ, ਇਹ ਸਾਫ਼ ਹੋਣੀ ਚਾਹੀਦੀ ਹੈ ਤੇ ਇਦੋਂ ਮੁੜ ਕੇ ਕਿਸੇ ਵੀਰ ਭੈਣ ਭਾਈ ਦਾ ਐਕਸੀਡੈਂਟ ਨਾ ਹੋਵੇ। ਧੰਨਵਾਦ ਜੀ।
ਆਪਣਾ ਨਾਮ ਜੀ?
ਨਵਜੋਤ ਸਿੰਘ ਜੀ।
ਕੀ ਕਾਰਨ ਹੋਇਆ, ਕੀ ਹਾਦਸਾ ਵਾਪਰਿਆ ਅੱਜ?
ਅਸੀਂ ਬਾਰਾਂ ਇੱਕ ਵਜੇ ਆ ਰਹੇ ਤੇ ਜੀ ਰਾਤ ਦੇ।
ਜੀ।
ਇਹ ਪਾਣੀ ਜ਼ਿਆਦਾ ਹੋਣ ਕਾਰਨ, ਖੱਡੇ ਜ਼ਿਆਦਾ ਹੋਣ ਕਾਰਨ ਇਹ ਆਪਣਾ ਪਤਾ ਨਹੀਂ ਲੱਗਿਆ, ਇੱਕੋ ਦਮ ਟਰਾਲੀ ਪਲਟ ਗਈ।
ਕਿੱਥੋਂ ਕਿੱਥੇ ਆ ਰਹੇ ਸੀ?
ਆਪਾਂ ਜੀ ਸੁਨਾਮ ਵੱਲੋਂ ਆ ਰਹੇ ਸੀ, ਨਾਭੇ ਵੱਲ ਜੀ।
ਕਿੱਥੇ ਜਾਣਾ ਸੀ ਇੱਧਰ? ਤੇ ਹੁਣ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ, ਕੀ
ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਵੀ ਬ- ਜਲਦ ਤੋਂ ਜਲਦ ਇਹ ਬ- ਸੜਕ ਬਣਾਈ ਜਾਵੇ ਵੀ ਬ- ਹੁਣ ਤਾਂ ਸਾਡਾ ਨੁਕਸਾਨ ਹੋਇਆ, ਵੀ ਕਿਸੇ ਵੀਰ ਭਾਈ ਦਾ ਹੋਰ ਨੁਕਸਾਨ ਹੋਊਗਾ, ਮੌਤ ਵੀ ਹੋ ਸਕਦੀ ਆ, ਕੋਈ ਵੀ ਕਾਰਨ ਹੋ ਸਕਦਾ। ਅਸੀਂ ਤਾਂ ਚਲੋ ਬਚ ਗਏ, ਸਾਡਾ ਨੁਕਸਾਨ ਹੋ ਗਿਆ।
ਤੁਹਾਡੇ ਵੀ ਸੱਟ ਫੇਟ, ਤੁਹਾਡੇ ਵੀ ਸੱਟ ਫੇਟ?
ਸੱਟ ਫੇਟ ਜੀ ਬਚ ਗਏ ਸੀ। ਹਾਂਜੀ।
ਟਰਾਲੀ ਦਾ ਕਿੰਨਾ ਕੁ ਨੁਕਸਾਨ ਹੋਇਆ ਮਾਲ?
ਆਪਣਾ ਜੀ ਡੇਢ ਤੋਂ ਡੇਢ ਜਾਂ ਦੋ ਲੱਖ ਦਾ ਨੁਕਸਾਨ ਹੋ ਗਿਆ ਜੀ ਇਸ ਦਾ।
ਆਪਣਾ ਨਾਮ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਕੰਦੋਲਾ ਜੀ।
ਅੱਜ ਨਾਭਾ ਰੋਡ ਤੇ ਹਾਦਸਾ ਵਾਪਰਿਆ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਜਿਹੜਾ ਨਾਭਾ ਕੈਂਚੀਆਂ ਦਾ ਇਹ ਏਰੀਆ, ਇਹ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਕਾਰਨ ਅੱਜ ਜਿਹੜਾ ਪੂਰੇ ਪੰਜਾਬ 'ਚ ਇਹ ਏਰੀਆ ਜਿਹੜਾ ਮਸ਼ਹੂਰ ਹੋ ਗਿਆ। ਜੇ ਕਿਤੇ ਪੰਜਾਬ ਦੇ ਕਿਸੇ ਏਰੀਏ 'ਚ ਕੋਈ ਨਾਭਾ ਕੈਂਚੀਆਂ ਦਾ ਨਾਂ ਆਉਂਦਾ ਤਾਂ ਇਹ ਜ- ਜਗ੍ਹਾ ਨੂੰ ਲੋਕ ਯਾਦ ਕਰਦੇ ਆ, ਕਿਉਂਕਿ ਇਹ ਮੇਨ ਐਨਐਚ ਹਾਈਵੇ ਆ। ਇੱਥੋਂ ਨਾਭਾ, ਭਾਦਸੋਂ, ਅੱਗੇ ਇੱਧਰ ਮਲੇਰਕੋਟਲਾ, ਲੁਧਿਆਣਾ, ਅੰਮ੍ਰਿਤਸਰ ਤੱਕ ਦੇ ਜਿਹੜੇ ਲੋਕ ਆ ਇਸ ਰਸਤੇ ਜਾਂਦੇ ਆ। ਸੋ ਇਹ ਜਿਹੜੇ ਲੋਕ ਇੱਥੇ ਰਹਿ ਰਹੇ ਨੇ, ਇਹ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਨਰਕ ਦੀ ਜ਼ਿੰਦਗੀ ਆ ਉਹ ਬਤੀਤ ਕਰ ਰਹੇ ਨੇ। ਇੱਥੇ ਵਾਰ-ਵਾਰ ਅਸੀਂ ਅਪੀਲਾਂ ਕਰ ਲੀਆਂ, ਬਹੁਤ ਸਮਾਜ ਸੇਵੀ ਜਥੇਬੰਦੀਆਂ, ਸਿਆਸੀ ਪਾਰਟੀਆਂ ਦੇ ਲੀਡਰਾਂ ਵੱਲੋਂ ਵਾਰ-ਵਾਰ ਸਰਕਾਰ ਨੂੰ ਮੰਗ ਪੱਤਰ ਦੇ ਲਈ ਬੇਨਤੀਆਂ ਕਰ ਲੀਆਂ। ਇੱਥੋਂ ਤੱਕ ਕਿ ਅਖਬਾਰਾਂ ਦੇ ਵਿੱਚ ਵੀ ਆ ਗਿਆ ਕਿ ਨਾਭਾ ਕੈਂਚੀਆਂ ਦਾ ਮਸਲਾ ਹੱਲ ਹੋ ਗਿਆ ਜੀ, ਇਹਦਾ ਕੰਮ ਸ਼ੁਰੂ ਹੋਣ ਜਾ ਰਿਹਾ। ਪਰ ਜਿਹੜਾ ਪਰਨਾਲਾ ਉੱਥੇ ਦਾ ਉੱਥੇ, ਅੱਜ ਫੇਰ ਇੱਥੇ ਇਹ ਤਕਰੀਬਨ ਚੌਥਾ ਪੰਜਵਾਂ ਜਿਹੜਾ ਭੂੰਗ ਆ ਇੱਥੇ ਪਲਟਿਆ, ਜਿੱਥੇ ਇਹਨਾਂ ਦਾ ਨੁਕਸਾਨ ਹੁੰਦਾ, ਵਿਚਾਰੇ ਦਿਹਾੜੀਦਾਰ ਬੰਦੇ ਆਪਣਾ ਕਾਰੋਬਾਰ ਕਰਕੇ ਅੱਗੇ ਤੂੜੀ ਵੇਚਣ ਲੈ ਜਾਂਦੇ ਆ, ਉੱਥੇ ਜਿਹੜੀ ਆਮ ਜਨਤਾ ਉਹਨੂੰ ਬਹੁਤ ਜਿਹੜੀ ਤਕਲੀਫ ਆ ਉਹਦਾ ਸਾਹਮਣਾ ਕਰਨਾ ਪੈਂਦਾ ਹੈ। ਆਹ ਸਾਡਾ ਭਰਾ ਖੜਾ ਹੈ, ਇਹਦਾ ਸਾਹਮਣੇ ਦੁਕਾਨ ਆ ਚਾਹ ਦੀ, ਇਹ ਦੁਕਾਨ ਕਰਦਾ, ਇਹਦਾ ਹੋਟਲ ਆ। ਇਸ ਜਿਹੜੀ ਇੰਨੇ ਗੰਦ ਦੇ ਵਿੱਚ ਆ, ਤੁਸੀਂ ਪਾਣੀ ਦੇਖ ਲਓ ਕਿੱਡੇ ਕਿੱਡੇ ਟੋਏ ਆ।
ਇੰਨਾ ਮੁਸ਼ਕ ਮਾਰਦਾ, ਇਹਦੀ ਦੁਕਾਨ ਤੇ ਕੋਈ ਗਾਹਕ ਨਹੀਂ ਆ। ਇਹ ਪਿਛਲੇ ਤਿੰਨ ਸਾਲਾਂ ਤੋਂ ਇਹਦੇ ਜਿਹੇ ਹੋਰ ਬਹੁਤ ਸਾਰੇ ਜਿਹੜੇ ਦੁਕਾਨਦਾਰ ਨੇ, ਉਹ ਬਹੁਤ ਮੰਦੀ ਦੀ ਤੇ ਇਸ ਗੰਦਗੀ ਦੀ ਮਾਰ ਝੱਲ ਰਹੇ ਨੇ। ਬੀਬਾ ਜੀ ਵੀ ਆਏ ਸੀ, ਉਹਨਾਂ ਨੇ ਵੀ ਇੱਕੀ ਦਿਨ ਦਾ ਸਮਾਂ ਦਿੱਤਾ ਸੀ, ਮਾਣਯੋਗ ਨੇ, ਸਾਡੇ ਵਿਧਾਇਕ ਨੇ, ਪਰ ਉਹ ਇੱਕੀ ਦਿਨਾਂ ਨੂੰ ਵੀ ਮੈਨੂੰ ਲੱਗਦਾ ਵੀ ਘੱਟੋ ਘੱਟ ਛੇ ਸੱਤ ਮਹੀਨੇ ਲੰਘ ਗਏ, ਇੱਥੇ ਕੋਈ ਕੰਮ ਨਹੀਂ ਸ਼ੁਰੂ ਹੋਇਆ। ਅਸੀਂ ਫੇਰ ਅੱਜ ਇਹਨਾਂ ਲੋਕਾਂ ਦੇ ਜ਼ਰੀਏ ਅਪੀਲ ਕਰਦੇ ਹਾਂ ਕਿ ਕੋਈ ਖਾਸ ਵੱਡਾ ਕੰਮ ਨਹੀਂ ਆ, ਜੇ ਸਰਕਾਰ ਚਾਹਵੇ, ਸਰਕਾਰ ਦੀ ਮਨਸ਼ਾ ਹੋਵੇ, ਮੁੱਖ ਮੰਤਰੀ ਦਾ ਜ਼ਿਲ੍ਹਾ ਹੈ, ਜੇ ਇਹ ਬੀ ਐਂਡ ਆਰ ਨੂੰ ਇੱਕ ਫੋਨ ਹੀ ਕਰਨ ਐਕਸੀਅਨ ਨੂੰ, ਜੇ ਸੀਐਮ ਲੈਵਲ ਤੇ ਫੋਨ ਹੋ ਜੇ, ਇਹ ਮਸਲੇ ਦਾ ਹੱਲ ਆ ਜਿਹੜਾ ਇੱਕ ਹਫ਼ਤੇ ਦੇ ਵਿੱਚ ਹੋ ਜਾਊਗਾ, ਪਰ ਕਰਨਾ ਨਹੀਂ ਕੋਈ ਚਾਹੁੰਦਾ।
ਕਦੋਂ ਸਰ, ਕੀ ਕਾਰਨ ਆ ਜਿਹੜਾ ਇੰਨੇ ਲੰਮੇ ਸਮੇਂ ਤੋਂ ਇਹ ਮਸਲਾ ਉੱਠੇ ਦਾ? ਕੀ ਤੁਹਾਨੂੰ ਕੀ ਲੱਗਦਾ?
ਮੈਨੂੰ ਇਹ ਲੱਗਦਾ ਜੀ, ਇਹਦਾ ਕਾਰਨ ਕਿਹੜੀ ਇੱਕ ਤਾਂ ਜਿਹੜੀ ਆਮ ਆਦਮੀ ਪਾਰਟੀ ਆ, ਇਹਨਾਂ ਦੀ ਜਿਹੜੀ ਆਪਸੀ ਖਿੱਚੋਤਾਣ ਆ, ਦੂਸਰਾ ਇਹਨਾਂ ਦੀ ਜਿਹੜੀ ਆਪਣੀ ਮਾਣਯੋਗ ਵਿਧਾਇਕ ਆ ਜਾਂ ਹੋਰ ਐਮਐਲਏ ਆ, ਇੱਥੋਂ ਇਹ ਲੱਗਦਾ ਕਿ ਇਹਨਾਂ ਦੀ ਜਿਹੜੀ ਅਪਰੋਚ ਆ ਮੁੱਖ ਮੰਤਰੀ ਤੱਕ ਸਹੀ ਨਹੀਂ ਹੈਗੀ, ਕਿਉਂਕਿ ਇਹ ਐਨਐਚ ਦਾ ਰੋਡ ਆ। ਜੇ ਅਸੀਂ ਬੀਬਾ ਜੀ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਤੁਸੀਂ ਆਓ, ਅੱਗੇ ਲੱਗੋ, ਇਹਨਾਂ ਨੂੰ ਲੈ ਕੇ ਆਓ, ਅਸੀਂ ਸਾਰੇ ਤੁਹਾਡੇ ਨਾਲ ਚੱਲਦੇ ਹਾਂ, ਆਓ ਆਪਾਂ ਉਹਨਾਂ ਦਾ ਜਿਹੜਾ ਟੋਲ ਪਲਾਜ਼ਾ ਉੱਥੇ ਬੈਠ ਕੇ ਧਰਨਾ ਲਾਈਏ, ਉਹਨਾਂ ਦਾ ਜਿਹੜਾ ਮੇਨ ਪਟਿਆਲੇ ਦਫ਼ਤਰ ਆ ਉਹ ਘੇਰੀਏ। ਜੇ ਤੁਸੀਂ ਨਹੀਂ ਕਰ ਸਕਦੇ, ਐਨਐਚ ਵਾਲੇ ਕਰਨ, ਕਿਉਂਕਿ ਉਹ ਰੋਜ਼ ਇੱਥੋਂ ਲੱਖਾਂ ਰੁਪਏ ਦਾ ਜਿਹੜਾ ਟੋਲ ਆ ਇਸ ਰੋਡ ਆ, ਹੁਣ ਉੱਪਰ ਦੀ ਪੁਲ ਲੰਘ ਗਿਆ। ਜਿਹੜੇ ਲੋਕ ਪਿੱਛੋਂ ਟੋਲ ਦੇ ਕੇ ਆਏ ਆ ਜਾਂ ਇਧਰੋਂ ਟੋਲ ਦੇ ਕੇ ਆਏ ਆ, ਜਿਨ੍ਹਾਂ ਨੇ ਨਾਭੇ ਜਾਣਾ, ਉਹ ਵੀ ਤਾਂ ਇੱਥੋਂ ਦੀ ਜਾ ਰਹੇ ਨੇ, ਕੀ ਉਹਨਾਂ ਨੂੰ ਹੱਕ ਨਹੀਂ ਇੱਥੋਂ ਸਾਫ਼ ਸੜਕ ਲੰਘਣ ਦਾ?
ਅਸੀਂ ਪੁੱਛਿਆ ਸੀ ਉਹਨਾਂ ਨੂੰ, ਟੋਲ ਵਾਲੇ ਕਹਿੰਦੇ ਵੀ ਸਾਡੇ ਅੰਡਰ ਨਹੀਂ ਇਹ ਆਉਂਦਾ, ਇਹ ਨਗਰ ਨਿਗਮ ਦੇ ਅੰਡਰ ਆਉਂਦਾ। ਕੀ ਪ੍ਰਸ਼ਾਸਨ ਦਾ ਕੋਈ ਬੀਬਾ ਭਰਾਜਪੁਰੀ ਚੱਲਦੀ ਜਾਂ ਪ੍ਰਸ਼ਾਸਨ ਪੁੱਛ ਨਹੀਂ ਰਿਹਾ?
ਮੈਨੂੰ ਤਾਂ ਇਹੀ ਲੱਗਦਾ ਜੀ ਕਿਤੇ ਇਹਨਾਂ ਦੀ ਕਿਤੇ ਕੋਈ ਪੁੱਛ ਪ੍ਰਤੀਤ ਨਹੀਂ ਆ, ਕਿਉਂਕਿ ਸਾਹਮਣੇ ਹੁਣ ਤਹਿਸੀਲ ਆ ਗਈ, ਐਸਡੀਐਮ ਸਾਹਿਬ ਦਾ ਜਿਹੜਾ ਦਫ਼ਤਰ ਆ ਗਿਆ ਤਕਰੀਬਨ।
ਐਸਡੀਐਮ ਸਾਹਿਬ ਵੀ ਉਰੋਂ ਗੁਜ਼ਰਦੇ ਨੇ ਡੇਲੀ।
ਹਾਂ ਬਿਲਕੁਲ ਬਿਲਕੁਲ ਗੁਰਮੀਤ ਸਾਹਿਬ, ਸਾਰੇ ਜਾਂਦੇ ਆ, ਪਰ ਇਹ ਜਿਹੜੀ ਇਹਦਾ ਹੱਲ ਆ ਉਹ ਬਿਲਕੁਲ ਨਹੀਂ ਕਿਸੇ ਤੋਂ ਹੋ ਰਿਹਾ। ਪਰ ਮੈਂ ਸਮਝਦਾ ਕਿਹੜੀ ਨਗਰ ਕੌਂਸਲ ਦੀ ਗੱਲ ਆ, ਨਗਰ ਕੌਂਸਲ ਦੀ ਵੀ ਇਸ ਗੱਲ 'ਚ ਮਾੜੀ ਕਾਰਗੁਜ਼ਾਰੀ ਆ। ਜੇ ਏਰੀਆ ਨਗਰ ਕੌਂਸਲ ਦੇ ਅਧੀਨ ਆ ਤਾਂ ਉਹਨਾਂ ਨੂੰ ਵੀ ਇਹਦਾ ਫੌਰੀ ਤੌਰ ਤੇ ਆ ਜਿਹੜਾ ਕੋਈ ਐਕਸ਼ਨ ਆ ਜਿਹੜਾ ਲੈਣਾ ਚਾਹੀਦਾ, ਕਿਉਂਕਿ ਇਹ ਇੰਨੇ ਕੁ ਟੋਟੇ ਨਾਲ ਸ਼ਹਿਰ ਦੀ ਜਿਹੜੀ ਬਦਨਾਮੀ ਬਹੁਤ ਵੱਡੇ ਪੱਧਰ ਤੇ ਹੋਈ ਆ। ਅਸੀਂ ਇਹ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਇਹਦਾ ਫੌਰੀ ਤੌਰ ਤੇ ਹੱਲ ਕਰੋ, ਨਹੀਂ ਇਹਨਾਂ ਲੋਕਾਂ ਦੇ ਸਹਿਯੋਗ ਨਾਲ ਜਿਵੇਂ ਇਹ ਕਹਿਣਗੇ, ਸਮੂਹ ਸਮਾਜ ਸੇਵੀ ਜਥੇਬੰਦੀਆਂ, ਵੱਖ-ਵੱਖ ਸਿਆਸੀ ਪਾਰਟੀਆਂ, ਸਾਰਿਆਂ ਦੇ ਸਹਿਯੋਗ ਨਾਲ ਕੋਈ ਜਿਹੜਾ ਵੱਡਾ ਸੰਘਰਸ਼ ਆ ਉਹ ਉਲੀਕਿਆ ਜਾਊਗਾ।
ਹਾਂਜੀ, ਮੈਂ ਕਿਹਾ ਲਾਤੀ ਅਸੀਂ ਡੀ ਡੀ ਐਸ ਪੀ ਸਾਹਿਬ ਨਾਲ ਮੇਰੀ ਗੱਲ ਹੋ ਗਈ, ਐਸ ਐਚ ਓ ਸਾਹਿਬ ਦੀ ਡਿਊਟੀ ਲਾ ਰਹੇ ਨੇ, ਹੁਣੇ ਭੇਜ ਕੇ ਆਪਣੀ ਜੋ ਬਣਦੀ ਕਾਰਵਾਈ ਆ ਉਹ ਕਰਵਾਉਣਗੇ, ਠੀਕ ਹੈ।
ਅੱਛਾ। ਠੀਕ ਹੈ ਜੀ। ਮੈਡਮ, ਇਹਨੂੰ ਕਲੀਅਰ ਕਾਹਤੋਂ ਨਹੀਂ ਹੋ ਰਿਹਾ ਜੀ? ਚੱਕਰ ਕੀ ਹੈ ਇੰਨੇ ਸਾਲਾਂ ਤੋਂ?
ਹਾਂਜੀ।
ਮੈਂ ਕਿਹਾ ਇਹਨੂੰ ਬਣ ਕਾਹਤੋਂ ਨਹੀਂ ਰਹੇ, ਖੱਡੇ ਕਾਹਤੋਂ ਨਹੀਂ ਭਰੇ ਜਾ ਰਹੇ?
ਖੱਡੇ ਉਹ ਵੀ ਉਹ ਵੀ ਆਪਣਾ ਟੈਂਡਰ ਹੋ ਗਿਆ, ਬਸ ਇੱਕ ਦੋ ਦਿਨਾਂ 'ਚ ਅਲੋਟਮੈਂਟ ਹੋਣੀ ਹੈ। ਮੈਨੂੰ ਉਹਦੇ ਬਾਰੇ ਤਾਂ ਮੈਂ ਡੇਲੀ ਅਪਡੇਸ਼ਨ ਮੈਂ ਲੈਂਦੀ ਹਾਂ।
ਠੀਕ ਹੈ।
ਉਹਦੇ 'ਤੇ ਤਾਂ ਦੇਖੋ, ਜਿੱਦਣ ਦੇ ਆਪਾਂ ਪਹਿਲੇ ਦਿਨ ਤੋਂ ਹੀ ਇਹਦੇ 'ਤੇ ਕੰਮ ਕਰ ਰਹੇ ਹਾਂ ਅਤੇ ਉਹ ਹੁਣ ਫਾਈਨਲੀ ਸ਼ੁਰੂ ਹੋਣ ਵਾਲਾ ਕੰਮ ਉਹ।
ਹਾਂਜੀ ਹਾਂਜੀ।
ਉਹ ਉੱਥੇ ਕੋਈ ਸਟਾਫ ਈ ਓ ਸਾਹਿਬ ਕੋਲ ਡਬਲ ਚਾਰਜ ਹੋਣ ਕਰਕੇ ਅਤੇ ਇੱਕ ਜੇ ਈ ਦਾ ਕੋਈ ਇਸ਼ੂ ਸੀਗਾ, ਉਸ ਕਰਕੇ ਥੋੜ੍ਹਾ ਜਿਹਾ ਡਿਲੇਅ ਹੋ ਗਿਆ ਇੱਕ ਦੋ ਦਿਨ, ਨਹੀਂ ਤਾਂ ਇਹ ਹੋ ਜਾਣਾ ਸੀ ਤਿੰਨ ਚਾਰ ਦਿਨ ਪਹਿਲਾਂ ਹੀ।
ਚਲੋ। ਹਾਂਜੀ ਹਾਂਜੀ। ਬਿਲਕੁਲ ਜੀ, ਇਹ ਤਾਂ ਚਲੋ ਹੁਣ ਇਹ ਟਰਾਲੀ ਆ, ਵੈਸੇ ਵੀ ਇੱਥੇ ਐਕਸੀਡੈਂਟ ਹੋਣ ਦਾ ਉੱਦਾਂ ਹੀ ਖਤਰਾ ਰਹਿੰਦਾ ਹੈਗਾ।
ਹਾਂ। ਹਾਂ ਹਾਂ, ਨਹੀਂ ਨਹੀਂ ਹੁੰਦਾ, ਮੈਨੂੰ ਪਤਾ ਮੈਨੂੰ ਪਤਾ ਰਾਜੇ, ਮੈਂ ਡੇਲੀ ਇਹਦਾ ਦੇਖਦੀ ਹਾਂ, ਇਹਦਾ ਮੈਂ ਵਿਜ਼ਿਟ ਵੀ ਕਰਦੀ ਹਾਂ ਲੰਘਦੇ ਟੱਪਦੇ ਜਦੋਂ, ਉਦੋਂ ਹੀ ਨੈਸ਼ਨਲ ਹਾਈਵੇ 'ਤੇ ਈ ਓ ਡਿਪਾਰਟਮੈਂਟ ਦੋਨਾਂ ਨੂੰ ਇੱਕ ਵਾਰੀ ਫਿਰ ਮਤਲਬ ਫਾਈਨਲੀ ਲੂਪ ਕਰਦੀ ਹਾਂ ਮੈਂ ਕਿ ਇਹਦੇ 'ਤੇ ਕੰਮ।
ਹਾਂਜੀ ਹਾਂਜੀ। ਬਿਲਕੁਲ। ਹਾਂਜੀ ਹਾਂਜੀ।